ਜੋ ਇੱਕ ਹਫ਼ਤੇ ਵਿੱਚ ਤੁਹਾਨੂੰ ਕੰਮ ਕਰਵਾਇਆ ਜਾਂਦਾ ਹੈਗਾ, ਤਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਟੈਸਟ ਦੇਣਾ ਜ਼ਿਆਦਾ ਜ਼ਰੂਰੀ ਹੈ, ਹਨਾ? ਜੇ ਤੁਸੀਂ ਟੈਸਟ ਨਹੀਂ ਦਿਓਗੇ, ਇਕੱਲਾ ਕਰਦੇ ਰਹੋਗੇ, ਇਕੱਲਾ ਕਰਦੇ ਰਹੋਗੇ, ਠੀਕ ਹੈ, ਤਾਂ ਤੁਹਾਨੂੰ ਤੁਹਾਡੇ ਲੈਵਲ ਦਾ ਨਹੀਂ ਪਤਾ ਲੱਗਣਾਗਾ, ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਣਾਗਾ ਸਾਨੂੰ ਕੀ ਆਉਂਦਾ, ਕੀ ਨਹੀਂ ਆਉਂਦਾਗਾ। ਫੋਰ ਐਗਜ਼ਾਮਪਲ, ਮੰਨ ਕੇ ਚਲੋ ਤੁਸੀਂ ਆਪਣੀ ਮੰਜ਼ਿਲ ਤੇ ਜਾਣਾਗਾ, ਠੀਕ ਹੈ, ਤੁਹਾਨੂੰ ਪਤਾ ਹੀ ਨਹੀਂਗਾ ਮੰਜ਼ਿਲ ਕਿਸ ਤਰਫ ਹੈ, ਤੁਰੇ ਜਾ ਰਹੇ ਹੋ, ਤੁਰੇ ਜਾ ਰਹੇ ਹੋ, ਤੁਰੇ ਜਾ ਰਹੇ ਹੋ, ਠੀਕ ਹੈ, ਮੰਜ਼ਿਲ ਤੇ ਪਹੁੰਚ ਜਾਓਗੇ? ਹਾਂਜੀ, ਕਹਿ ਰਹੇ ਹਨਾ, ਤਾਂ ਨਹੀਂ ਪਹੁੰਚ ਸਕਦੇਗੇ, ਠੀਕ ਹੈ। ਇਸ ਕਰਕੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈਗਾ, ਠੀਕ ਹੈ, ਵੀ ਆਪਾਂ ਨੂੰ ਪਹਿਲਾਂ ਤਾਂ ਕਿਹੜੇ ਕਿਹੜੇ ਸਬਜੈਕਟ ਤੁਹਾਡੇ ਵੀਕ ਹੋ ਸਕਦੇ ਨੇ, ਉਹ ਤੁਸੀਂ ਸਭ ਜਾਣਦੇ ਹੀ ਹੋਵੋਗੇ, ਠੀਕ ਹੈ ਜੀ। ਕਿਸੇ ਦਾ ਮੈਥ ਸਬਜੈਕਟ ਵੀਕ ਹੋ ਸਕਦਾ ਹੈਗਾ, ਰੀਜ਼ਨਿੰਗ, ਕਿਸੇ ਦੀ ਜੀਕੇ ਵੀਕ ਹੋ ਸਕਦੀ ਹੈ, ਕਿਸੇ ਦੀ ਇੰਗਲਿਸ਼ ਵੀਕ ਹੋ ਸਕਦੀ ਹੈ, ਤਾਂ ਬਈ ਅਲੱਗ-ਅਲੱਗ ਤਰ੍ਹਾਂ ਦੇ ਸਬਜੈਕਟ ਹੋਣਗੇ, ਹਨਾ? ਤਾਂ ਜੇ ਤੁਹਾਨੂੰ ਲੱਗਦਾ ਹੈਗਾ ਸਰ ਮੇਰਾ ਮੈਥ ਵੀਕ ਹੈ, ਤਾਂ ਤੁਹਾਨੂੰ ਜ਼ਿਆਦਾ ਮੈਥ ਤੇ ਫੋਕਸ ਕਰਨਾ ਚਾਹੀਦਾ ਹੈਗਾ। ਜੇ ਤੁਹਾਨੂੰ ਲੱਗਦਾ ਹੈਗਾ ਨਹੀਂ ਸਰ, ਮੈਥ ਤਾਂ ਮੈਂ ਵਧੀਆ ਕਰ ਲੈਣਾਗਾ, ਠੀਕ ਹੈ, ਮੈਥ ਮੈਥੋਂ ਬਣ ਜਾਂਦਾਗਾ, ਠੀਕ ਹੈ, ਸਰ ਮੈਥੋਂ ਰੀਜ਼ਨਿੰਗ ਨਹੀਂ ਬਣਦੀਗੀ, ਤਾਂ ਆਪਾਂ ਨੂੰ ਜ਼ਿਆਦਾ ਫੋਕਸ ਰੀਜ਼ਨਿੰਗ ਤੇ ਕਰਨਾ ਚਾਹੀਦਾ ਹੈਗਾ। ਅੱਛਾ, ਜੇ ਤੁਹਾਨੂੰ ਲੱਗਦਾ ਹੈਗਾ ਨਹੀਂ ਸਰ, ਮੇਰਾ ਮੈਥ ਠੀਕ ਠਾਕ ਹੈ, ਮੈਥ ਮੈਂ ਕਰ ਲੂੰਗਾ ਔਰ ਪ੍ਰੈਕਟਿਸ ਕਰੂੰਗਾ, ਰੀਜ਼ਨਿੰਗ ਮੈਥੋਂ ਬਣ ਜਾਂਦੀ ਹੈ, ਸਰ ਮੈਨੂੰ ਜ਼ਿਆਦਾ ਦਿੱਕਤ ਜੀਕੇ ਵਿੱਚ ਆਉਂਦੀ ਹੈ, ਠੀਕ ਹੈ, ਤਾਂ ਜੀਕੇ ਤੇ ਜ਼ਿਆਦਾ ਫੋਕਸ ਕਰੋ ਜੀ। ਔਰ ਜੀਕੇ ਤੇ ਦੇਖੋ, ਜੀਕੇ ਨੂੰ ਪੜ੍ਹਨ ਦਾ ਇੱਕ ਤਰੀਕਾ ਹੁੰਦਾ ਹੈਗਾ। ਇੱਕ ਤਾਂ ਹੁੰਦਾ ਉਸ ਨੂੰ ਰੱਟਾ ਮਾਰਨਾ, ਹਨਾ? ਰੱਟਾ ਮਾਰ ਕੇ ਕਰੋਗੇ ਜੀਕੇ ਤਾਂ ਤੁਸੀਂ ਬੋਰ ਹੀ ਹੋਣਾਗਾ। ਜ਼ਿਆਦਾ ਤੋਂ ਜ਼ਿਆਦਾ ਸਮਾਂ ਤੁਸੀਂ ਇੱਕ ਘੰਟਾ ਪੜ੍ਹ ਸਕਦੇ ਹੋ, ਡੇਢ ਘੰਟਾ ਪੜ੍ਹ ਸਕਦੇ ਹੋ ਔਰ ਦੋ ਘੰਟੇ ਪੜ੍ਹ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ। ਜਦੋਂ ਤੁਸੀਂ ਰੱਟਾ ਮਾਰ ਕੇ ਕਰਦੇ ਹੋ ਨਾ, ਤਾਂ ਰੱਟਾ ਯਾਦ ਨਹੀਂ ਰਹਿੰਦਾ ਹੈਗਾ। ਜੀਕੇ ਨੂੰ ਕਦੇ ਰੱਟਾ ਨਹੀਂ ਮਾਰਿਆ ਜਾਂਦਾ ਹੈਗਾ, ਕਿਉਂਕਿ ਜੀਕੇ ਵਿੱਚ ਤੁਹਾਨੂੰ ਕੀ ਪੇਪਰ 'ਚ ਆਉਣਾ ਕੋਈ ਫਿਕਸ ਨਹੀਂ ਹੈਗਾ। ਜੀਕੇ ਦੇ ਵਿੱਚ ਤੁਸੀਂ ਵਾਰ-ਵਾਰ ਰੀਡਿੰਗ ਕਰਨੀ ਹੈ, ਠੀਕ ਹੈ। ਕੋਈ ਸੰਨ ਵਗੈਰਾ ਹੋ ਗਈ, ਜਿਵੇਂ ਸੰਨ ਜਲਦੀ ਕਿਤੇ ਯਾਦ ਨਹੀਂ ਹੁੰਦੇਗੇ, ਹਨਾ? ਤਾਂ ਤੁਸੀਂ ਕੀ ਕਰਨਾ ਹੈਗਾ ਵੀ ਤੁਸੀਂ ਇੱਕ ਟੌਪਿਕ ਉਠਾਉਣਾ ਹੈਗਾ ਕੋਈ ਵੀ, ਜਿਵੇਂ ਸ਼ਹੀਦ ਭਗਤ ਸਿੰਘ ਦਾ ਜਾਂ ਕੋਈ ਫੈਸਟੀਵਲ ਹੋ ਗਿਆ, ਕੋਈ ਵੀ ਟੌਪਿਕ ਹੋ ਸਕਦਾ ਜੀਕੇ ਦਾ, ਉਸ ਨੂੰ ਵਧੀਆ ਤਰੀਕੇ ਨਾਲ ਕਵਰ ਕਰੋ, ਉਹਦੀ ਵਾਰ-ਵਾਰ ਰੀਡਿੰਗ ਕਰੋ ਜੀ। ਸਭ ਤੋਂ ਬੈਸਟ ਮੈਥਡ ਹੈ। ਲਰਨ ਨਹੀਂ ਕਰਨਾ ਹੁੰਦਾ ਹੈਗਾ, ਬਟ ਟੌਪਿਕ ਨੂੰ ਵਾਰ-ਵਾਰ ਰੀਡ ਕਰੋ ਜੀ। ਅੱਜ ਬਹੁਤ ਸਾਰੀਆਂ ਕਿਤਾਬਾਂ ਹੁੰਦੀਆਂ ਨੇ ਜੀਕੇ ਦੀਆਂ, ਹਨਾ? ਸੌਗਾਤ ਨਾਂ ਦੀ ਬੁੱਕ ਸੁਣੀ ਹੈ, ਹਨਾ? ਕਿੰਨੀ ਵਧੀਆ ਬੁੱਕ ਹੈਗੀ ਹੈ, ਹਨਾ? ਤੇ ਤੁਸੀਂ ਕੋਈ ਵੀ ਬੁੱਕ ਪਰਚੇਸ ਕਰ ਸਕਦੇ ਹੋ ਜੀਕੇ ਦੇ ਲਈ, ਔਰ ਜੋ ਤੁਹਾਨੂੰ ਕਲਾਸ ਵਿੱਚ ਕਰਵਾਇਆ ਜਾ ਰਿਹਾ ਹੈਗਾ, ਉਸ ਨੂੰ ਵੀ ਵਧੀਆ ਤਰੀਕੇ ਨਾਲ ਕਵਰ ਕਰਨਾ ਹੈਗਾ, ਠੀਕ ਹੈ। ਜੋ ਤੁਹਾਡੀ ਕਲਾਸਾਂ ਲੱਗ ਰਹੀਆਂ ਨੇ ਜੀਕੇ ਵਗੈਰਾ ਦੀਆਂ, ਪੋਲਿਟੀ ਦੇ ਵਿੱਚ ਆ ਗਈ ਹੈ ਨਾ, ਇਸ ਤੇ ਵਧੀਆ ਤਰੀਕੇ ਨਾਲ ਨੋਟਸ ਬਣਾਓ ਜੀ। ਅੱਛਾ, ਨੋਟਸ ਦੀ ਗੱਲ ਸੁਣੋ, ਨੋਟਸ ਬਣਾਉਣ ਦਾ ਇੱਕ ਤਰੀਕਾ ਹੁੰਦਾ ਹੈਗਾ, ਹਨਾ? ਕਈ ਬੱਚੇ ਹੁੰਦੇ ਨੇ ਲਾਲ ਪੈਨ, ਫਿਰ ਗ੍ਰੀਨ, ਫਿਰ ਹੇਠਾਂ ਨੀਲਾ ਆ ਗਿਆ, ਹਨਾ, ਰੰਗ ਬਰੰਗੇ, ਠੀਕ ਹੈ, ਲਿਖਿਆ ਹੋਇਆ ਕੁਝ ਵੀ ਸਮਝ ਨਾ ਆਵੇ, ਬਸ ਸਾਫ਼ ਲਿਖਿਆ ਹੋਣਾ ਚਾਹੀਦਾ ਹੈਗਾ। ਇਹ ਕੋਈ ਮਤਲਬ ਨਹੀਂ ਹੋਇਆਗਾ ਲਿਖਣ ਦਾ, ਭਾਵੇਂ ਨੀਲਾ ਪੈਨ ਹੋਵੇ, ਭਾਵੇਂ ਬਲੈਕ ਪੈਨ ਹੋਵੇ, ਚਾਹੇ ਕੋਈ ਵੀ ਹੋਵੇ, ਹਨਾ? ਲਿਖਣਾ ਇਸ ਤਰੀਕੇ ਨਾਲ ਹੈ, ਹਨਾ, ਵੀ ਪੂਰਾ ਜੋ ਤੁਸੀਂ ਲਿਖਿਆ ਹੈਗਾ ਉਹ ਤੁਹਾਨੂੰ ਸਮਝ ਆਉਣਾ ਚਾਹੀਦਾ ਹੈਗਾ, ਠੀਕ ਹੈ ਜੀ। ਮਤਲਬ ਕਿ ਪੂਰਾ ਡਿਟੇਲ ਵਿੱਚ ਲਿਖਣ ਦੀ ਲੋੜ ਨਹੀਂ ਹੁੰਦੀ ਗੀ। ਜਿੰਨਾ ਜ਼ਿਆਦਾ ਤੁਸੀਂ ਸ਼ਾਰਟਕਟ ਲਿਖੋਗੇ, ਠੀਕ ਹੈ, ਓਨਾ ਜ਼ਿਆਦਾ ਤੁਹਾਨੂੰ ਪੜ੍ਹਨਾ ਆਸਾਨ ਹੋਊਗਾ।
ਠੀਕ ਹੈ? ਜਿਵੇਂ ਮੈਂ ਕਹਾਂ ਵੀ ਸ਼ਹੀਦ ਭਗਤ, ਜਿਵੇਂ ਸ਼ਹੀਦ ਭਗਤ ਸਿੰਘ ਦਾ ਜਨਮ ਇੰਨੇ ਨੂੰ ਹੋਇਆਗਾ, ਇੰਨੇ ਨੂੰ ਹੋਇਆਗਾ, ਪੂਰਾ ਨਾ ਲਿਖੋ ਜੀ, ਕੱਲਾ ਜਨਮ ਪਾਓ, ਐਰੋ ਪਾ ਕੇ ਬਸ ਸਿੱਧੇ ਸੰਨ ਲਿਖੋ ਜੀ। ਪਿਤਾ ਦਾ ਨਾਮ ਪਾਓ, ਐਰੋ ਪਾ ਕੇ ਸਿੱਧਾ ਲਿਖੋ ਜੀ। ਮਤਲਬ ਪੂਰਾ ਡਿਟੇਲ ਵਿੱਚ ਲਿਖਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ? ਸਮਝ ਆ ਗਿਆ? ਔਰ ਜ਼ਿਆਦਾ ਫੋਕਸ ਤੁਸੀਂ ਮੈਥ ਤੇ ਕਰਨਾ ਹੈਗਾ, ਰੀਜ਼ਨਿੰਗ ਤੇ ਕਰਨਾ ਹੈਗਾ, ਕਿਉਂਕਿ ਇਹ ਮਾ- ਅਹ ਜਿਹੜੇ ਦੋ ਸਬਜੈਕਟ ਨੇ ਜਿਹਦੇ ਵਿੱਚ ਆਪਾਂ ਵਧੀਆ ਮਾਰਕਸ ਲਿਆ ਸਕਦੇ ਹਾਂ, ਲਿਆ ਸਕਦੇ ਹਾਂ ਨਾ? ਇਸ ਕਰਕੇ ਜੋ ਕਲਾਸਾਂ ਤੁਹਾਡੀਆਂ ਲਗਾਈਆਂ ਜਾ ਰਹੀਆਂ, ਖਾਸ ਕਰਕੇ ਮੈਥ ਔਰ ਰੀਜ਼ਨਿੰਗ ਦੀਆਂ, ਇਹ ਤੁਸੀਂ ਡੇਲੀ ਅਟੈਂਡ ਕਰਨੀਆਂ ਨੇ। ਕਈ ਬੱਚੇ, ਠੀਕ ਹੈ, ਘਰਾਂ ਨੂੰ ਚਲੇ ਜਾਂਦੇ ਨੇ, ਤਾਂ ਫਿਰ ਥੋੜੀ ਦਿੱਕਤ ਆ ਸਕਦੀ ਹੈ। ਮੈਨੂੰ ਕੋਈ ਦਿੱਕਤ ਨਹੀਂ ਹੈ, ਹਨਾ? ਅਸੀਂ ਤਾਂ ਕਰਵਾ ਹੀ ਰਹੇ ਹਾਂ। ਤੁਸੀਂ ਕਲਾਸ ਵਿੱਚ ਇੱਕ ਦਿਨ ਨਹੀਂ ਆਉਂਗੇ, ਇੱਕ ਦਿਨ ਆਉਂਗੇ ਤਾਂ ਤੁਹਾਨੂੰ ਦਿੱਕਤ ਆ ਸਕਦੀ ਹੈ। ਠੀਕ ਹੈ ਜੀ? ਲਗਾਤਾਰ ਬਣੇ ਰਹੋਗੇ, ਲਗਾਤਾਰ ਆਈ ਜਾਓਗੇ, ਵਧੀਆ ਟੈਸਟ ਦੇਈ ਚੱਲੋਗੇ, ਠੀਕ ਹੈ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀਗੀ। ਅੱਛਾ, ਕਈ ਵਾਰੀ ਆਪਣਾ ਹਰ ਸ਼ਨੀਵਾਰ ਜੋ ਟੈਸਟ ਹੁੰਦਾਗਾ, ਹਨਾ, ਕਈ ਵਾਰ ਆਪਣਾ ਟੈਸਟ ਵਧੀਆ ਨਹੀਂ ਜਾਂਦਾਗਾ ਔਰ ਫਿਰ ਆਪਾਂ ਨੈਗੇਟਿਵ ਹੋ ਜਾਂਦੇ ਆ, ਟੈਸਟ ਵਧੀਆ ਨਹੀਂ ਗਿਆ, ਹਨਾ? ਦੇਖੋ, ਜੋ ਜਿਹੜਾ ਆਪਣਾ ਟੈਸਟ ਹੁੰਦਾ ਨਾ, ਉਹ ਆਪਾਂ ਨੂੰ ਕੁਝ ਨਾ ਕੁਝ ਸਿਖਾ ਕੇ ਜਾਂਦਾਗਾ। ਠੀਕ ਹੈ ਜੀ? ਆਪਾਂ ਨੂੰ ਦੱਸ ਕੇ ਜਾਂਦਾਗਾ ਵੀ ਆਪਾਂ ਨੂੰ ਕਿਹੜੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਹਨਾ? ਜੇ ਤੁ- ਕਿਸੇ ਵਿਦਿਆਰਥੀ ਦੇ ਮੈਥ ਦੇ ਟੈਸਟ ਵਿੱਚ ਪੰਜ ਸਮ ਹੈਗੇ ਨੇ, ਉਹਦੇ ਵਿੱਚੋਂ ਜੇ ਦੋ ਸਮ ਸਹੀ ਗਏ, ਤਿੰਨ ਸਮ ਗਲਤ ਚਲੇ ਗਏ, ਤਾਂ ਉਹ ਜਿਹੜਾ ਟੈਸਟ ਆਪਾਂ ਨੂੰ ਸਿਖਾ ਕੇ ਜਾਂਦਾ ਹੈਗਾ ਵੀ ਤਿੰਨ ਸਮ ਜਿਹੜੇ ਹੈਗੇ ਨੇ ਉਹ ਆਪਣੇ ਤੋਂ ਕਿਉਂ ਨਹੀਂ ਬਣੇ, ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈਗਾ। ਉਸ ਤੇ ਦੁਬਾਰਾ ਫਿਰ ਫੋਕਸ ਕਰੋ ਜੀ ਵੀ ਸਰ ਨੇ ਸਾਨੂੰ ਸਮ ਕਰਵਾਈ ਵੀ ਹੋਏ ਨੇ ਇਹ ਵਾਲਾ ਟਾਈਪ, ਮੈਥੋਂ ਫਿਰ ਵੀ ਨਹੀਂ ਬਣਿਆਗਾ, ਤਾਂ ਉਹ ਜਿਹੜਾ ਰੀਜ਼ਨ ਹੈ ਤੁਸੀਂ ਲੱਭਿਆ ਕਰੋ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ। ਠੀਕ ਹੈ ਜੀ? ਜੋ ਸਮ ਮੈਂ ਤੁਹਾਨੂੰ ਕਰਵਾ ਰਿਹਾ ਗਾ, ਉਹਨਾਂ ਚੀਜ਼ਾਂ ਦੀ ਵਾਰ-ਵਾਰ ਪ੍ਰੈਕਟਿਸ ਕਰਿਆ ਕਰੋ, ਇੱਕ ਵਾਰੀ, ਦੋ ਵਾਰੀ। ਠੀਕ ਹੈ? ਮੈਂ ਆਪਣਾ ਮੈਥ ਕਿੱਦਾਂ ਫੇਵਰਟ ਬਣਾਇਆ ਹੈਗਾ? ਇਸ ਤਰੀਕੇ ਨਾਲ। ਪਹਿਲਾਂ ਮੇਰਾ ਮੈਥ ਹੈ ਨਾ, ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਠੀਕ ਹੈ, ਮੇਰਾ ਮੈਥ ਤੁਹਾਡੇ ਲੈਵਲ ਤੋਂ ਵੀ ਬਿਲਕੁਲ ਘੱਟ ਸੀ। ਤੁਹਾਨੂੰ ਤਾਂ ਕੁਛ ਆਉਂਦਾ ਵੀ ਹੈ, ਮੈਨੂੰ ਤਾਂ ਕੁਛ ਵੀ ਨਹੀਂ ਆਉਂਦਾ ਸੀ ਉਦੋਂ। ਠੀਕ ਹੈ? ਪਰ ਮੈਂ ਆਪਣੀ ਮੈਥ ਦੀ ਇੰਪਰੂਵਮੈਂਟ ਕਿੱਦਾਂ ਬਣਾਈ ਹੈ? ਬਸ ਕੱਲੀ ਪ੍ਰੈਕਟਿਸ, ਐਲਆਰਪੀ। ਕਲਾਸ ਵਿੱਚ ਮੈਂ ਕਦੇ ਕਮੀ ਨਹੀਂ ਛੱਡੀ ਗਈ। ਕਲਾਸ ਵਿੱਚ ਮੈਂ ਜਦੋਂ ਆ ਕੇ ਬੈਠ ਜਾਂਦਾ ਸੀ, ਵਧੀਆ ਤਰੀਕੇ ਨਾਲ ਲਰਨਿੰਗ ਕੀਤੀ ਹੈ। ਠੀਕ ਹੈ? ਬੈਠੇ ਤਾਂ ਕਦੇ ਪਤਾ ਨਹੀਂ ਲੱਗਦਾ ਸੀ। ਓਕੇ, ਕਈ ਵਿਦਿਆਰਥੀ ਪਹਿਲਾਂ ਦੱਸਦੇ ਨੇ ਸਰ ਅਸੀਂ ਬੈਠੇ ਹਾਂ, ਹਨਾ, ਕਿੰਨਾ ਰੌਲਾ ਪੈਂਦਾ ਗਾ। ਹੁਣ ਦੋ ਤਿੰਨ ਬੱਚੇ ਬਾਹਰ ਚਲੇ ਗਏ, ਉਹਨਾਂ ਕਰਕੇ ਕਲਾਸ ਵਿੱਚ ਕਿੰਨਾ ਰੌਲਾ ਪੈ ਰਿਹਾ ਸੀ। ਹੁਣ ਕੋਈ ਹੈ? ਵਧੀਆ ਬੈਠੇ ਆਰਾਮ ਨਾਲ, ਹਨਾ? ਤਾਂ ਇਸ ਕਰਕੇ ਕਹਿ ਰਹੇ ਹਾਂ, ਕਲਾਸ ਵਿੱਚ ਆਪਦਾ ਆਰਾਮ ਨਾਲ ਆ ਕੇ ਬੈਠ ਜਾਣਾਗਾ, ਲਰਨਿੰਗ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ, ਹਨਾ? ਅੱਛਾ, ਲਰਨਿੰਗ ਤੁਹਾਡੀ ਤਾਂ ਹੀ ਵਧੀਆ ਹੋਊਗੀ ਜੇ ਤੁਸੀਂ ਕਲਾਸ ਵਿੱਚ ਬਿਲਕੁਲ ਸ਼ਾਂਤ ਰਹੋਗੇ, ਵਧੀਆ ਤਰੀਕੇ ਨਾਲ ਪੜ੍ਹੋਗੇ, ਟੀਚਰ ਨੂੰ ਸਮਝਾਉਣ ਦਾ ਮੌਕਾ ਦਿਓਗੇ, ਠੀਕ ਹੈ, ਤਾਂ ਤੁਹਾਨੂੰ ਲਰਨਿੰਗ ਤੁਹਾਡੀ ਵਧੀਆ ਬਣ ਜਾਊਗੀ, ਹਨਾ? ਜੇ ਤੁਹਾਡੀ ਲਰਨਿੰਗ ਵਧੀਆ ਹੋਊਗੀ ਤਾਂ ਤੁਹਾਡੀ ਫਿਰ ਤੁਹਾਨੂੰ ਪੂਰਾ ਸਭ ਕੁਝ ਸਮਝ ਆ ਜਾਣਾਗਾ ਤੇ ਤੁਸੀਂ ਜਿਹੜੀ ਰਿਵੀਜ਼ਨ ਹੈ ਵਧੀਆ ਤਰੀਕੇ ਨਾਲ ਕਰ ਪਾਓਗੇ। ਜੇ ਤੁਹਾਡੀ ਰਿਵੀਜ਼ਨ ਵਧੀਆ ਤਰੀਕੇ ਨਾਲ ਹੋਊਗੀ, ਫਿਰ ਤੁਹਾਡੀ ਪ੍ਰੈਕਟਿਸ, ਹਨਾ, ਪ੍ਰੈਕਟਿਸ ਕਰਨੀ ਹੈ, ਰਿਵੀਜ਼ਨ ਕਰਨੀ ਹੈ, ਲਰਨਿੰਗ ਕਰਨੀ ਹੈ। ਓਕੇ, ਵਾਰ-ਵਾਰ ਜਿਹੜੇ ਚੈਪਟਰ ਕੰਪਲੀਟ ਹੋ ਗਏ ਉਹਨਾਂ ਦੀ ਪ੍ਰੈਕਟਿਸ ਕਰਨੀ ਹੈ। ਜਿਹੜਾ YouTube ਹੈ ਸਭ ਤੋਂ ਵਧੀਆ ਪਲੇਟਫਾਰਮ ਹੈ ਪ੍ਰੈਕਟਿਸ ਦੇ ਲਈ। ਠੀਕ ਹੈ? ਇਸ ਵਿੱਚ ਆਪਾਂ ਕੋਈ ਵੀ ਟੌਪਿਕ ਸਰਚ ਕੀਤਾ ਹੈਗਾ ਤਾਂ ਆਪਾਂ ਆਰਾਮ ਦੇ ਨਾਲ ਕੋਈ ਨਾਰਮਲ ਵੀਡੀਓ ਵੇਖ ਕੇ ਆਪਾਂ ਪ੍ਰੈਕਟਿਸ ਕਰ ਸਕਦੇ ਹਾਂ, ਕਰ ਸਕਦੇ ਹਾਂ ਨਾ? ਜਿਵੇਂ ਆਪਣਾ ਮੈਥ ਦਾ ਟੌਪਿਕ ਚੱਲ ਰਿਹਾ ਹੈਗਾ, ਅਨੁਪਾਤ ਵਾਲਾ ਚੱਲ ਰਿਹਾ ਨਾ, ਤਾਂ ਤੁਸੀਂ ਇਸ ਤੇ ਜਾਓ, ਜਿਹੜੇ ਟਾਈਪ ਮੈਂ ਤੁਹਾਨੂੰ ਕਰਵਾਤੀਆਂ ਨੇ, ਐਮਪੀ ਵਾਲਾ ਹੋ ਗਿਆ ਜਾਂ ਹਨਾ ਪਹਿਲਾ ਅਨੁਪਾਤ, ਦੂਸਰਾ ਅਨੁਪਾਤ, ਜੋ ਵੀ ਤੁਹਾਨੂੰ ਮੈਂ ਕਰਵਾ ਰੱਖਿਆ ਹੈਗਾ, ਕਿੰਨੀਆਂ ਸਾਰੀਆਂ ਤੁਹਾਨੂੰ ਟ੍ਰਿਕਸ ਕਰਵਾ ਦੀਆਂ ਨੇ। ਤਾਂ ਤੁਸੀਂ YouTube ਤੇ ਜਾਣਾਗਾ, ਸਰਚ ਕਰਨਾਗਾ ਔਰ ਟਰਾਈ ਕਰੋ ਜੀ, ਪ੍ਰੈਕਟਿਸ ਕਰੋ ਜੀ, ਹਨਾ। ਬਿਨਾਂ ਪ੍ਰੈਕਟਿਸ ਤੋਂ ਕੋਈ ਹੱਲ ਨਹੀਂ ਹੈਗਾ। ਤੁਸੀਂ ਮੈਨੂੰ ਦੱਸ ਦਿਓ ਜੀ, ਦੁਨੀਆ ਦਾ ਕੋਈ ਐਸਾ ਕੰਮ ਹੈ ਜਿਸ ਵਿੱਚ ਪ੍ਰੈਕਟਿਸ ਨਾ ਕੀਤੀ ਹੋਵੇ ਔਰ ਕੋਈ ਆਦਮੀ ਉਹਦੇ ਵਿੱਚ ਮਾਹਿਰ ਬਣ ਗਿਆ? ਨਹੀਂ, ਹਨਾ। ਜਦੋਂ ਤੁਸੀਂ ਭਰਤੀ ਹੋ ਗਏ ਤਾਂ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ ਨਾ। ਟ੍ਰੇਨਿੰਗ ਕਿਉਂ ਦਿੱਤੀ ਜਾਂਦੀ ਹੈ? ਇੱਕ ਪ੍ਰੈਕਟਿਸ ਹੁੰਦੀ ਹੈ। ਜੇ ਤੁਹਾਨੂੰ ਸਿੱਧਾ ਕਹਿ ਦੋ ਨਹੀਂ ਤੁਸੀਂ ਚੋਰ ਨੂੰ ਪਕੜ ਕੇ ਲਿਆਉਣਾਗਾ ਜਾਂ ਤੁਸੀਂ ਬਾਰਡਰ ਤੇ ਜਾਓ, ਡਿਊਟੀ ਕਰੋ, ਬਿਨਾਂ ਕਿਸੇ ਟ੍ਰੇਨਿੰਗ ਤੋਂ ਤੁਸੀਂ ਕਰ ਸਕਦੇ ਹੋ? ਤੁਸੀਂ ਮਾਹਿਰ ਨਹੀਂ ਬਣ- ਕੀਤਾ ਜਾ ਸਕਦਾ ਹੈਗਾ, ਪਰ ਤੁਸੀਂ ਮਾਹਿਰ ਨਹੀਂ ਬਣਨਾਗਾ, ਠੀਕ ਹੈ ਜੀ। ਇਸ ਲਈ ਕਰਕੇ ਹਰ ਕੰਮ ਦੀ ਟ੍ਰੇਨਿੰਗ ਹੁੰਦੀ ਹੈ। ਇੱਥੇ ਤੁਸੀਂ ਆਏ ਹੋ, ਕਾਹਦੇ ਲਈ ਆਏ ਹੋ? ਟ੍ਰੇਨਿੰਗ ਲਈ, ਠੀਕ ਹੈ ਜੀ। ਤੁਸੀਂ ਇੱਥੇ ਸਿੱਖਣ ਲਈ ਆਏ ਹੋ, ਤੁਹਾਨੂੰ ਨਹੀਂ ਪਤਾਗਾ ਹਨਾ ਪੇਪਰ ਕਿੱਦਾਂ ਦਾ ਆਉਂਦਾ ਹੈਗਾ, ਕਿਹੜੇ ਕਿਹੜੇ ਸਬਜੈਕਟ ਹੁੰਦੇ ਨੇ, ਠੀਕ ਹੈ ਜੀ, ਔਰ ਕਿਹੜੇ ਸਬਜੈਕਟਾਂ ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈਗਾ। ਸਮਝ ਆ ਗਿਆ ਜੀ? ਤਾਂ ਤੁਹਾਡੇ ਕੋਲ ਬਹੁਤ ਵਧੀਆ ਮੌਕਾ ਹੈਗਾ jail warden ਦਾ, ਪੰਜ ਸੌ ਵੈਕੈਂਸੀ ਦਾ, ਠੀਕ ਹੈ। ਵੈਕੈਂਸੀ ਦਾ ਅੱਗੇ ਵਧ ਵੀ ਸਕਦੀ ਹੈ, ਹਨਾ। ਤਾਂ ਪੰਜ ਸੌ ਵੈਕੈਂਸੀ ਬਹੁਤ ਜ਼ਿਆਦਾ ਹੁੰਦੀ ਹੈ, ਹਨਾ। ਇੱਥੇ ਹੁਣ ਫਾਰਮ ਲੱਖਾਂ ਦੇ ਹਿਸਾਬ ਨਾਲ ਭਰੇ ਜਾਣਗੇ, ਠੀਕ ਹੈ ਜੀ। ਤਾਂ ਸਾਰੇ ਬੱਚੇ ਤਾਂ ਪੜ੍ਹਨ ਵਾਲੇ ਨਹੀਂ ਹੁੰਦੇਗੇ, ਹਨਾ, ਭਰਨ ਵਾਲੇ ਹਜ਼- ਲੱਖਾਂ ਵਿੱਚ ਹੋਣਗੇ, ਠੀਕ ਹੈ। ਪਰ ਤੁਸੀਂ ਆਪਣੇ ਆਪ ਨੂੰ ਦੇਖਣਾ ਹੈਗਾ, ਠੀਕ ਹੈ, ਇਹ ਚਾਹੇ ਕਿੰਨੇ ਲੋਕ ਫਾਰਮ ਭਰੀ ਜਾਣ, ਠੀਕ ਹੈ, ਵੈਕੈਂਸੀ ਕਿੰਨੀ ਹੋਵੇ, ਆਪਾਂ ਨੂੰ ਸਿਰਫ ਇੱਕ ਚਾਹੀਦੀ ਹੈ ਨਾ। ਆਪਣੀ ਸੀਟ ਸਿਰਫ ਇੱਕ ਪੱਕੀ ਹੋਣੀ ਚਾਹੀਦੀ ਹੈ, ਹਨਾ। ਮਿਹਨਤ ਇਸ ਤਰੀਕੇ ਨਾਲ ਕਰੋ, ਆਪਣੀ ਜਿਹੜੀ ਸੀਟ ਹੈ ਉਸ ਤੇ ਆਪਣਾ ਹੱਕ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਤਾਂ ਤੁਹਾਡੇ ਕੋਲ ਵਧੀਆ ਟਾਈਮ ਹੈਗਾ, ਭਰਤੀ ਵੀ ਆ ਚੁੱਕੀ ਹੈ, ਆਪਣਾ ਸਿਲੇਬਸ ਵਧੀਆ ਤਰੀਕੇ ਨਾਲ ਅੱਗੇ ਵਧ ਰਿਹਾ ਹੈਗਾ। ਥੋੜਾ ਬਹੁਤਾ ਤੁ- ਤੁਹਾਡੀ ਕੁਝ ਇੰਪਰੂਵਮੈਂਟ ਹੋ ਗਈ ਹੋਣੀ ਹੈ। ਕਿੰਨੇ ਬੱਚੇ ਦੀ ਪਹਿਲਾਂ ਨਾਲੋਂ ਕੁਝ ਇੰਪਰੂਵਮੈਂਟ ਹੋਈ ਹੈ ਜੀ? ਹੱਥ ਖੜੇ ਕਰੋ ਜੀ। ਸਰ, ਜਦੋਂ ਤੋਂ ਮੈਂ ਇੱਥੇ ਆਇਆ ਹਾਂ, ਥੋੜੀ ਬਹੁਤੀ ਮੈਥ ਵਿੱਚ ਮੇਰੀ ਇੰਪਰੂਵਮੈਂਟ ਹੋਈ ਹੈ ਪਹਿਲਾਂ ਨਾਲੋਂ। ਓਕੇ, ਠੀਕ ਹੈ, ਓਕੇ, ਠੀਕ ਹੈ। ਤਾਂ ਫਾਰਮ ਫਿਲ ਹੋਣੇ ਸ਼ੁਰੂ ਹੋ ਜਾਣਗੇ, ਹਨਾ। ਆਪਣਾ ਜੋ ਦਸਵੀਂ ਦਾ ਸਰਟੀਫਿਕੇਟ ਹੁੰਦਾ ਹੈਗਾ, ਪਲੱਸ ਟੂ ਦਾ ਹੁੰਦਾ ਹੈਗਾ, ਆਧਾਰ ਕਾਰਡ ਹੁੰਦਾ ਹੈਗਾ, ਮਤਲਬ ਕਿ ਜੋ ਵੀ ਆਪਣਾ ਬਾਇਓਡਾਟਾ ਹੁੰਦਾ ਹੈਗਾ, ਉਸ ਨੂੰ ਵਧੀਆ ਤਰੀਕੇ ਨਾਲ, ਠੀਕ ਹੈ, ਅਹ ਕਿਸੇ ਕੈਫੇ ਵਾਲੇ ਤੋਂ ਫਾਰਮ ਭਰਵਾ ਦੇਣਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਹੈ, ਹਰ ਸਬਜੈਕਟ ਨੂੰ ਵਧੀਆ ਤਰੀਕੇ ਨਾਲ ਕਰਨਾ ਹੈਗਾ। ਸਮਝ ਆ ਗਿਆ ਜੀ? ਔਰ ਤੁਹਾਡੇ ਨਾਲ ਦਾ ਹੋਰ ਕੋਈ ਸੱਜਣ ਮਿੱਤਰ ਹੋਵੇ, ਉਹਨਾਂ ਨੂੰ ਵੀ ਦੱਸ ਦੇਣਾ ਹੈਗਾ ਕਿ ਭਰਤੀ ਆ ਚੁੱਕੀ ਹੈ ਤੇ ਤਿਆਰੀ ਕਰ ਲਓ ਜੀ, ਠੀਕ ਹੈ ਜੀ। ਸਮਝ ਆ ਗਿਆ? ਔਰ ਕੋਈ ਕੁਐਸਚਨ ਕਿਸੇ ਬੱਚੇ ਦਾ ਹੋਵੇ, ਕੋਈ ਕੁਐਸਚਨ ਮਾਈਂਡ ਵਿੱਚ? ਕੋਈ ਕੁਐਸਚਨ ਨਹੀਂ ਹੈਗਾ? ਚਲੋ, ਹੁਣ ਪੂਰੀ ਵਧੀਆ ਤਰੀਕੇ ਨਾਲ ਤਿਆਰੀ ਕਰੋਗੇ ਨਾ? ਕਲਾਸ ਵਿੱਚ ਜੋ ਕੰਮ ਕਰਵਾਇਆ ਜਾ ਰਿਹਾ ਹੈਗਾ, ਡੇਲੀ ਕਰਦੇ ਹੋ? ਠੀਕ ਹੈ। ਔਰ ਤੁਹਾਡਾ ਫਿਜ਼ੀਕਲ ਕਿਵੇਂ ਚੱਲ ਰਿਹਾ ਹੈਗਾ?
ਕਿਉਂਕਿ jail warden ਵਿੱਚ ਫਿਜ਼ੀਕਲ ਵੀ ਹੈਗਾ ਨਾ, ਉਹ ਰੱਸਾ ਵਗੈਰਾ ਚੜ੍ਹਨਾ ਹੁੰਦਾ ਹੈਗਾ, ਰਨਿੰਗ ਹੁੰਦੀ ਹੈ, ਹਾਂਜੀ, ਕਾਫੀ ਕੁਝ ਹੁੰਦਾ ਨਾ। ਤਾਂ ਤੁਸੀਂ ਸਟੱਡੀ ਵੀ ਸਟੱਡੀ ਵੱਲ ਵੀ ਧਿਆਨ ਦੇਣਾ ਹੈਗਾ ਔਰ ਫਿਜ਼ੀਕਲ ਤੇ ਵੀ ਧਿਆਨ ਦੇਣਾ ਹੈਗਾ, ਹਨਾ? ਅੱਛਾ, ਪਹਿਲਾਂ ਤੁਹਾਡਾ ਐਗਜ਼ਾਮ ਹੋਊਗਾ ਤਾਂ ਸਭ ਤੋਂ ਤੁਹਾਡਾ ਜੋ ਟਾਰਗੇਟ ਹੈ, ਐਗਜ਼ਾਮ ਤੇ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ? ਫਿਜ਼ੀਕਲ ਨੂੰ ਬਾਅਦ ਵਿੱਚ। ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਫਿਜ਼ੀਕਲ ਬਿਲਕੁਲ ਹੀ ਬੰਦ ਕਰ ਦਿਓ, ਹਨਾ? ਸੌ ਪਰਸੈਂਟ ਵਿੱਚੋਂ ਤੁਸੀਂ ਅੱਸੀ ਪਰਸੈਂਟ ਕਾਸੇ ਫੋਕਸ ਕਰਨਾ ਹੈਗਾ? ਸਟੱਡੀ ਤੇ, ਹਨਾ? ਕਿਉਂਕਿ ਤੁਹਾਡਾ ਐਗਜ਼ਾਮ ਵਧੀਆ ਕਰੈਕ ਹੋ ਗਿਆ ਤਾਂ ਹੀ ਤੁਹਾਨੂੰ ਫਿਜ਼ੀਕਲੀ ਬੁਲਾਇਆ ਜਾਊਗਾ, ਹਨਾ? ਜੇ ਤੁਸੀਂ ਤਿਆਰੀ ਵਧੀਆ ਤਰੀਕੇ ਨਾਲ ਕਰੋਗੇ, ਵਧੀਆ ਤਰੀਕੇ ਨਾਲ ਨਹੀਂ ਕਰੋਗੇ, ਹਨਾ, ਜੇ ਤੁਸੀਂ ਇਕੱਲੀ ਫਿਜ਼ੀਕਲ ਦੀ ਤਿਆਰੀ ਕਰੀ ਜਾਓਗੇ, ਫਿਰ ਇਸ ਤਰ੍ਹਾਂ ਗੱਲ ਨਹੀਂ ਬਣਨੀ ਜੀ, ਹਨਾ? ਤਾਂ ਪਹਿਲਾਂ ਵਧੀਆ ਤਰੀਕੇ ਨਾਲ ਪੇਪਰ ਤੇ ਫੋਕਸ ਕਰੋ ਜੀ, ਹਨਾ? ਪੰਜਾਬ ਜੀਕੇ, ਮੈਥ, ਰੀਜਨਿੰਗ, ਕੰਪਿਊਟਰ, ਇੰਗਲਿਸ਼ ਜੋ ਵੀ ਹੈ, ਸਭ ਕੁਝ ਆਪਣਾ ਵਧੀਆ ਤਰੀਕੇ ਨਾਲ ਕਰ ਲਓ ਜੀ ਔਰ ਇੱਕ ਸਿਸਟਮੈਟਿਕ ਪੜ੍ਹੋ ਜੀ, ਟੌਪਿਕ ਵਾਈਜ਼, ਠੀਕ ਹੈ? ਜਿਵੇਂ ਜੀਕੇ ਦਾ ਕੋਈ ਇੱਕ ਟੌਪਿਕ ਚੱਕ ਲਓ ਜੀ, ਸ਼ਹੀਦ ਭਗਤ ਸਿੰਘ ਜਾਂ ਕੋਈ ਕਰਤਾਰ ਸਿੰਘ ਸਰਾਭਾ, ਕੋਈ ਫੈਸਟੀਵਲ ਹੋ ਗਿਆ ਜਾਂ ਕੋਈ ਗਲੋਬਲ ਵਾਰਮਿੰਗ, ਕੋਈ ਵੀ ਟੌਪਿਕ ਹੋ ਸਕਦਾ ਹੈਗਾ, ਠੀਕ ਹੈ? ਇਸ ਤਰ੍ਹਾਂ ਮੈਥ ਦਾ ਜੋ ਕਰਵਾਇਆ ਜਾ ਰਿਹਾ ਹੈਗਾ, ਉਸ ਤੇ ਫੋਕਸ ਕਰੋ ਜੀ। ਅੱਛਾ, ਕਈ ਬੱਚਿਆਂ ਦਾ ਕੈਲਕੂਲੇਸ਼ਨ ਨੂੰ ਲੈ ਕੇ ਥੋੜੀ ਪ੍ਰੋਬਲਮ ਹੋ ਸਕਦੀ ਹੈ ਵੀ ਸਰ, ਮੈਨੂੰ ਕਟਿੰਗ ਵਿੱਚ ਪ੍ਰੋਬਲਮ ਆਉਂਦੀ ਹੈ। ਤਾਂ ਇਹਦਾ ਸਭ ਤੋਂ ਬੈਸਟ ਮੈਥਡ ਹੈਗਾ ਵੀ ਜੋ ਤੁਹਾਡੇ ਕੋਲ ਅਹ, ਜੋ ਆਪਣਾ ਟੇਬਲ ਵਗੈਰਾ ਹੁੰਦੇ ਨੇ, ਹਨਾ, ਇਹ ਤੁਹਾਨੂੰ ਆਉਣੇ ਚਾਹੀਦੇ ਨੇ, ਇਸ square, square root, cube and cube root, ਠੀਕ ਹੈ ਜੀ? ਤਾਂ ਤੁਹਾਡੀ ਜਿਹੜੀ ਕੈਲਕੂਲੇਸ਼ਨ ਦੀ ਜਿਹੜੀ ਪ੍ਰੋਬਲਮ ਹੈ, ਉਹ ਵੈਸੇ ਵੀ ਦੂਰ ਹੋ ਜਾਣੀ ਹੈ। ਮੈਥ ਔਰ ਰੀਜਨਿੰਗ ਨੂੰ, ਹਨਾ, ਵਧੀਆ ਤਰੀਕੇ ਨਾਲ ਜੇ ਤੁਸੀਂ ਬੈਸਟ ਬਣਾਉਣਾਗਾ, ਜੇ ਤੁਸੀਂ ਚਾਹੁੰਦੇ ਹੋ ਵੀ ਸਰ, ਐਗਜ਼ਾਮ ਵਿੱਚ ਬੈਠਾ ਮੈਥੋਂ ਹਰ ਸਮ ਬਣ ਜਾਵੇ, ਚਾਹੇ ਉਹ ਮੈਥ ਦਾ ਹੋਵੇ ਚਾਹੇ ਰੀਜਨਿੰਗ ਦਾ ਹੋਵੇ, ਸਰ ਮੈਥੋਂ ਬਣਨਾ ਚਾਹੀਦਾ ਹੈਗਾ, ਤਾਂ ਇਹ ਜਿਹੜੇ ਦੋ ਸਬਜੈਕਟ ਨੇ, ਮੈਥ ਔਰ ਰੀਜਨਿੰਗ, ਠੀਕ ਹੈ, ਇਹ ਜ਼ਿਆਦਾ ਤੋਂ ਜ਼ਿਆਦਾ ਪ੍ਰੈਕਟਿਸ ਮੰਗਦੇ ਨੇ। ਜਿੰਨੀ ਜ਼ਿਆਦਾ ਪ੍ਰੈਕਟਿਸ ਕਰੋਗੇ, ਉਨਾ ਜ਼ਿਆਦਾ ਮਾਹਿਰ ਬਣੋਗੇ, ਠੀਕ ਹੈ ਜੀ? ਸਮਝ ਆ ਗਿਆ? ਤਾਂ ਅੱਜ ਦੀ ਟੌਪਿਕ ਨੂੰ ਆਪਾਂ ਇੱਥੇ ਰੋਕਦੇ ਹਾਂ। ਤਾਂ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਹੈ, ਹਰ ਕਲਾਸ ਲਗਾਉਣੀ ਹੈ, ਡੇਲੀ ਟੈਸਟ ਦੇਣਾਗਾ, ਓਕੇ? ਟੈਸਟ ਵਧੀਆ ਜਾਵੇ ਨਾ ਜਾਵੇ, ਬਸ ਟੈਸਟ ਡੇਲੀ ਹੀ ਦੇਣਾਗਾ ਔਰ ਨੈਗੇਟਿਵ ਬਿਲਕੁਲ ਨਹੀਂ ਸੋਚਣਾਗਾ, ਠੀਕ ਹੈ? ਵੀ ਸਰ, ਮੇਰਾ ਟੈਸਟ ਵਧੀਆ ਨਹੀਂ ਚੱਲਾ, ਵਧੀਆ ਨਹੀਂ ਗਿਆ, ਹਨਾ? ਕਈ ਵਾਰੀ ਨੰਬਰ ਤੁਹਾਡੇ ਵਧ ਜਾਣਗੇ, ਕਈ ਵਾਰੀ ਘਟ ਜਾਣਗੇ, ਕਿਉਂਕਿ ਦੇਖੋ, ਹਰ ਹਫਤੇ ਵਿੱਚ ਤੁਹਾਨੂੰ ਅਲੱਗ-ਅਲੱਗ ਟਾਈਪ ਕਰਵਾ ਅਲੱਗ-ਅਲੱਗ ਤੁਹਾਨੂੰ ਟੌਪਿਕ ਕਰਵਾਏ ਜਾਂਦੇ ਨੇ, ਹਨਾ? ਕਈ ਵਾਰ ਟੌਪਿਕ ਤੁਹਾਨੂੰ ਸੌਖਾ ਕਰਵਾਇਆ ਜਾਂਦਾ ਹੈਗਾ, ਕਈ ਟਫ ਆ ਜਾਂਦਾ ਹੈਗਾ, ਤਾਂ ਪੇਪਰ ਦਾ ਲੈਵਲ ਉਸ ਤਰੀਕੇ ਨਾਲ ਬਣਾਇਆ ਜਾਂਦਾ ਹੈਗਾ। ਕਈ ਵਾਰੀ ਤੁਹਾਡੇ ਮਾਰਕਸ ਵਧੀਆ ਆ ਜਾਂਦੇ ਨੇ ਸ਼ਨੀਵਾਰ, ਹਨਾ? ਕਈ ਵਾਰੀ ਤੁਹਾਡੇ ਮਾਰਕਸ ਵਧੀਆ ਨਹੀਂ ਆਉਂਦੇਗੇ, ਤਾਂ ਇਹ ਇਦਾਂ ਚੱਲਦਾ ਰਹਿਣਾਗਾ, ਹਨਾ? ਇਸ ਕਰਕੇ ਟੈਸਟ ਆਪਣਾ ਵਧੀਆ ਦੇਣਾਗਾ, ਆਪਣੇ ਆਪ ਨੂੰ ਇੰਪਰੂਵਮੈਂਟ ਕਰਨਾਗਾ, ਓਕੇ? ਔਰ ਡੇਲੀ ਲਗਾਤਾਰ ਬਣੇ ਰਹਿਣਾਗਾ, ਠੀਕ ਹੈ? ਕਲਾਸ ਵਿੱਚ ਡੇਲੀ ਆਉਣਾ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ ਹੈਗੀ, ਠੀਕ ਹੈ ਜੀ? ਇਹ ਹਰ ਕੋਈ ਨਹੀਂ ਕਰ ਸਕਦਾਗਾ, ਪਰ ਜਿਹੜਾ ਕਰ ਗਿਆ, ਉਹਦੀ ਜ਼ਿੰਦਗੀ ਬਣ ਜਾਣੀ ਹੈ। ਸਮਝ ਆ ਗਿਆ ਜੀ? Okay, okay, bye.